ਇਹਨਾਂ ਨੇ ਜੀ ਗ੍ਰੇਡਰ
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ।
ਕੀਤਾ ਗਾ।
BFA ਪਸ਼ੂ ਮੇਲਾ 2024-25 ਦੇ ਮੇਲੇ ਦੇ ਵਿੱਚ ਆਲ ਇੰਡੀਆ ਦੇ ਵਿੱਚੋਂ ਪਸ਼ੂ ਆਏ ਸੀ, ਜਿਹਦੇ ਵਿੱਚ ਨੀਲੀ ਰਾਵੀ ਨਸਲ ਦੇ ਵਿੱਚ 6 ਮਹੀਨਿਆਂ ਵਾਲੀਆਂ ਕੱਟੀਆਂ ਦੇ ਵਿੱਚ ਆਹ ਕੱਟੀ ਨੇ ਪਹਿਲਾ ਸਥਾਨ ਜਾਣਕਾਰੀ ਮਾਲਕਾਂ ਤੋਂ ਲਵਾਂਗੇ।
ਤੇ ਬ੍ਰਦਰਹੁੱਡ ਵਾਲਿਆਂ ਦਾ ਧੰਨਵਾਦ ਆ, ਸਪਾਂਸਰ ਕੀਤਾ ਗਾ। ਕੀਤਾ ਜੀ। ਤੇ ਬਾਕੀ ਸਾਡਾ ਬਾਈ ਗੁਰਪਾਲ ਸਰੋੜਾ, ਜਿਹੜੇ ਬਹੁਤੇ ਦਿਨਾਂ ਤੋਂ ਡਿਊਟੀ ਨਿਭਾ ਰਹੇ ਆ ਸਟਾਲਾਂ ਦੇ ਵਿੱਚ, ਬਹੁਤ ਜ਼ੋਰ ਲੱਗਿਆ ਹੋਇਆ ਕੰਮ ਕਰਦੇ।
ਉਸ ਤੋਂ ਪਹਿਲਾਂ ਤੁਹਾਨੂੰ ਦੱਸ ਕੇ ਜਦੋਂ ਬੰਦੇ ਨੂੰ ਦਿਲ ਤੋਂ ਲੱਗਦਾ ਨਾਲ ਹੀ ਜਿਹੜੇ
ਚੌਥਾ ਹੈਗਾ ਗਾ ਜਿਹੜਾ 1736 ਆ ਟੋਕਨ ਨੰਬਰ, ਰਣਜੀਤ ਖਾਨ ਬਰਿਆਮ ਖਾਨ।
ਪੂਰੀ ਜਾਣਕਾਰੀ ਤੁਹਾਨੂੰ ਦਿੰਦੇ ਆ। ਬਾਈ, ਸਭ ਤੋਂ ਪਹਿਲਾਂ ਮੁਬਾਰਕਾਂ।
ਡਿਸਟ੍ਰਿਕਟ ਮਾਨਸਾ।
ਕਿਹੜਾ ਪਿੰਡ ਆ ਬਾਈ ਜੀ? ਮਾੜੀ ਮੁਸਤਫਾ। ਕਹਿੰਦੇ ਸਿਕੰਦਰ ਵਰਗਿਆਂ ਦੀ ਕਬੱਡੀ 'ਚ ਚੜ੍ਹਾਈ ਹੈ ਤੇ ਬਾਈ ਵਰਗੇ ਕਹਿੰਦੇ ਅਸੀਂ ਨੀਲੀ ਰਾਵੀ ਦੇ ਵਿੱਚ। ਬਾਈ, ਪਹਿਲਾਂ ਵੀ ਤੁਸੀਂ ਮੇਲਿਆਂ ਤੇ ਆਉਂਦੇ ਰਹਿੰਦੇ ਹੋ ਨਾ? ਪਹਿਲਾਂ ਆਪਾਂ ਪੁਰਾਣਾ ਪੁੱਛਾਂਗੇ ਰਿਕਾਰਡ ਵੀ ਕਿੰਨੇ ਕੁ ਮੇਲਿਆਂ ਤੇ ਆਏ ਆ, ਕੀ ਕੀ ਆਪਾਂ ਜਿੱਤਿਆ ਅੱਜ ਤੱਕ?
ਚੌਥਾ ਸਥਾਨ ਹੈਗਾ ਜੀ।
ਹਾਂਜੀ।
1736 ਆ ਟੋਕਨ ਨੰਬਰ ਜੀ।
ਠੀਕ ਆ ਬਾਈ। ਤੇ ਇਹ ਕੱਟੀ ਜਿਹੜੀ ਆਪਾਂ ਪਾਈ, ਇਹਦੀ ਉਮਰ ਕਿੰਨੀ ਹੈ?
ਇਸ ਪਿੰਡ ਆ ਤੇ ਡਿਸਟ੍ਰਿਕਟ ਮਾਨਸਾ।
ਕਿੰਨੀ ਬਾਈ? 5 ਮਹੀਨੇ 3 ਦਿਨ ਉਮਰ ਹੈ। ਕਿਹੜੇ ਸੀਮਨ ਦੀ ਆ ਬਾਈ? ਆਪਣੇ ਕੋਲ ਹੀ ਬੁੱਲ ਹੈ। ਤੇ ਬਾਈ, ਉਹ ਕਿਹੜੇ ਸੀਮਨ ਦਾ ਹੈ? ਠੀਕ ਆ ਬਾਈ। ਤੇ ਵੀਰੇ, ਮਾਂ ਦੇ ਦੁੱਧ ਦੀ ਗੱਲਬਾਤ ਕਰੀਏ ਆਪਾਂ। 17 ਲੀਟਰ। ਕਿੰਨਵੇਂ ਸੂਏ ਦਾ?
1736 ਟੋਕਨ ਨੰਬਰ ਹੈ ਜੀ ਇਹਨਾਂ ਦਾ।
ਤੀਜਾ ਸੂਆ। ਕਿੰਨੇ ਟਾਈਮ ਤੋਂ ਬਾਈ ਬਰੀਡਿੰਗ ਤੇ ਕੰਮ ਕਰ ਰਹੇ ਆ? ਇੱਕ ਤਾਂ ਹੁੰਦਾ ਪਸ਼ੂ ਸਾਂਭਣਾ ਹਨਾ, ਇੱਕ ਕਰਨਾ ਹੁੰਦਾ ਬਰੀਡਿੰਗ ਤੇ ਕੰਮ ਵੀ ਯਾਰ ਆਪਾਂ ਨਾਂ ਬਣਾਉਣਾ।
ਨਾਮ ਹੈਗਾ ਮਨੀ ਗਿੱਲ।
2012 ਤੋਂ। ਅੱਜ ਤੱਕ ਫਿਰ ਲਗਭਗ ਕਿੰਨੇ ਕੁ ਸਰਟੀਫਿਕੇਟ ਬਾਈ ਘਰੇ ਪਹੁੰਚ ਗਏ?
ਪਿੰਡ ਮੋਹਕਮ ਵਾਲਾ ਤੇ ਡਿਸਟ੍ਰਿਕਟ ਹੈਗਾ
ਐਸਟੀਮੇਟ। ਠੀਕ ਆ ਬਾਈ।
ਛੇਵਾਂ ਸਥਾਨ।
ਤੇ ਇਹਦੀ ਜਿਹੜੀ ਖੁਰਾਕ ਹੈ, ਕੀ ਸਾਂਭ ਸੰਭਾਲ ਹੈ, ਕਿੰਨਾ ਦੁੱਧ ਪੀਂਦੀ ਹੈ ਦਿਨ ਦਾ?
ਦਵਿੰਦਰ ਸਿੰਘ, ਪਿੰਡ ਕਰਮਗੜ੍ਹ ਔਤਾਂ ਵਾਲੀ ਤੇ ਡਿਸਟ੍ਰਿਕਟ ਹੈਗਾ ਮਾਨਸਾ।
ਕਿਹੜੀ ਫੀਡ ਪਾਉਂਦੇ ਹੋ ਬਾਈ?
ਉਦੋਂ ਅਗਲਾ ਹੈਗਾ ਜੀ 1561।
ਘਰ ਦੀ ਤਿਆਰ। ਤੇ ਦੁੱਧ ਕਿੰਨਾ ਪਿਆਈਦਾ ਇਹਨੂੰ ਦਿਨ ਦੇ ਵਿੱਚ?
ਨਾਮ ਹੈਗਾ ਜੀ ਗੁਰਨੂਰ ਸਿੰਘ ਸਨ ਆਫ ਮਲਕੀਤ ਸਿੰਘ, ਭੈਣੀ।
10 ਲੀਟਰ। 10 ਲੀਟਰ ਨੂੰ ਕੱਟੂ ਬਾਹਲਾ ਹੀ ਨਹੀਂ ਸਮਝਦਾ। ਕਈ ਘਰਾਂ ਦੇ ਵਿੱਚ 7-7 ਲੀਟਰ ਬਾਈ ਦੋਨੇ ਡੰਗਾਂ ਦਾ ਦਿੰਦੇ ਨੇ।
ਜਿਹੜੇ ਨਵੇਂ ਨਵੇਂ ਫਾਰਮਰ ਆ ਰਹੇ ਨੇ ਵੀਰੇ, ਉਹਨਾਂ ਨੂੰ ਕੀ ਧਿਆਨ ਰੱਖਣ ਯੋਗ ਗੱਲਾਂ ਨੇਗੀਆਂ ਬਰੀਡ ਤੇ ਕੰਮ ਕਰਨ ਜਿਹੜੇ?
ਨੰਬਰ ਹੈਗਾ ਟੋਕਨ ਨੰਬਰ 1987, ਰਾਮ ਸਿੰਘ ਸਨ ਆਫ ਮੁਖਤਿਆਰ ਸਿੰਘ, ਮੋਹਕਮ ਵਾਲਾ ਤੇ ਡਿਸਟ੍ਰਿਕਟ ਫਿਰੋਜ਼ਪੁਰ। ਧੰਨਵਾਦ ਜੀ ਸਾਰੇ ਭਰਾਵਾਂ ਦਾ।
ਬਾਕੀ ਬਾਈ ਦਵਿੰਦਰ ਆ ਸਾਡੇ, ਦਵਿੰਦਰ ਸਿੰਘ ਧਾਲੀਵਾਲ ਆ।
ਠੀਕ ਆ ਬਾਈ।
ਜਿਹੜੇ ਬਹੁਤ ਵਧੀਆ।
ਠੀਕ ਆ ਬਾਈ। ਨੀਲੀ ਰਾਵੀ ਦੇ ਵਿੱਚ ਬਾਈ ਸਭ ਤੋਂ ਵੱਡਾ ਜਿਹੜਾ ਇਫੈਕਟ ਹੈ ਇਸੇ ਗੱਲ ਦਾ ਪੈਂਦਾ ਹੈ, ਕਿਉਂਕਿ ਮੁਰ੍ਹਾ ਦੇ ਵਿੱਚ ਇਹ ਲੈਣ ਦਾ ਥੋੜਾ ਜਿਹਾ ਘੱਟ ਚੱਕਰ ਹੈ ਨਾ, ਨੀਲੀ ਦੇ ਵਿੱਚ ਕਟਿੰਗ ਦਾ ਕਰਕੇ ਕਾਫੀ ਜ਼ਿਆਦਾ ਚੱਕਰ ਪੈਂਦੇ ਆ। ਇਹਦੇ ਵਿੱਚ ਡਾਕਟਰ ਵੀਰਾਂ ਨੂੰ ਵੀ ਕਾਫੀ ਧਿਆਨ ਦੇਣਾ ਪੈਂਦਾ ਸੀਮਨ ਲਾਉਣ ਵੇਲੇ, ਤੇ ਜਿਹੜੇ ਫਾਰਮਰ ਵੀਰ ਆ ਉਹਨਾਂ ਨੂੰ ਵੀ ਕਾਫੀ ਜ਼ਿਆਦਾ ਗੌਰ ਕਰਨੀ ਪੈਂਦੀ ਹੈ ਵੀ ਆਪਣਾ ਜਿਹੜਾ ਬੱਚਾ ਹੈਗਾ ਜਾਂ ਆਪਣਾ ਪਸ਼ੂ ਹੈ, ਇਹਦੇ ਕਿਹੜਾ ਸੀਮਨ ਸਿਲੈਕਟ ਕਰੀਏ। ਤੇ ਬਾਈ, ਇੱਕ ਚੀਜ਼ ਮੈਂ ਤੁਹਾਨੂੰ ਹੋਰ ਪੁੱਛੂੰਗਾ ਵੀ ਜਿਹੜੇ ਤੁਸੀਂ ਮੰਨ ਲਓ ਪਸ਼ੂ ਰੱਖੇ ਹੁਣ ਤੱਕ, ਕੁੱਲ ਇਸ ਟਾਈਮ ਦੇ ਘਰੇ ਕਿੰਨੇ ਪਸ਼ੂ ਆ ਤੇ ਕਿੰਨੇ ਕਿੰਨੇ ਦੁੱਧ ਵਾਲੇ ਆ?
ਤੇ ਬਾਈ, ਜਿਹੜੇ ਕੱਟੇ ਨੇ ਉਹ ਸਟੇਜ ਵਾਲੀ ਸਾਈਡ ਲਿਆਓ ਤੇ ਕੱਟੀਆਂ ਬੋਹੜ ਵਾਲੀ ਸਾਈਡ ਰੱਖ ਲਓ।
ਜਿਹੜਾ 15 ਲੀਟਰ ਪ੍ਰਾਈਜ਼ ਹੋਊਗਾ ਜੀ ਅਗਲੇ ਸਾਲ ਮੁਰ੍ਹਾ
ਠੀਕ ਆ ਬਾਈ। ਤੇ ਆਉਣ ਵਾਲੇ ਟਾਈਮ 'ਚ ਪਸ਼ੂ ਵਧਾਉਣ ਦੀ ਕੋਈ ਸਲਾਹ ਹੈਗੀ ਹੈ ਜਾਂ ਵੀ ਪਸ਼ੂ ਚੰਗੇ ਰੱਖਣੇ ਪਰ ਘੱਟ ਰੱਖਣੇ ਆ?
ਹਾਂ, ਨਹੀਂ ਨਹੀਂ, ਵਧਾਵਾਂਗੇ ਵੀ, ਚੰਗੇ ਵੀ ਰੱਖਾਂਗੇ ਤੇ ਵਧਾਵਾਂਗੇ।
ਠੀਕ ਆ ਬਾਈ, ਬਹੁਤ ਬਹੁਤ ਧੰਨਵਾਦ ਵੀਰੇ ਜਾਣਕਾਰੀ ਦੇਣ ਲਈ।
ਤੋਰਿਓ ਵੀਰੇ ਇੱਕ ਵਾਰ।
ਤੇ ਕਰਦਾ ਦੋਸਤੋ, ਕੱਟੀ ਨੂੰ ਦੇਖ ਲਓ, ਬਹੁਤ ਸੋਹਣੀ ਕੱਟੀ ਹੈ।
ਲਓ ਜੀ।
ਪਹਿਲੇ ਨੰਬਰ ਤੇ ਆਈ ਹੈ
ਹੋਊਗਾ ਜਿਹੜਾ ਮੁਰ੍ਹਾ ਮੱਝ ਦਾ, ਉਹ ਕ੍ਰਾਂਤੀ ਡੇਅਰੀ ਫਾਰਮ ਵੱਲੋਂ ਦਿੱਤਾ ਜਾਊਗਾ ਅਗਲੇ ਸਾਲ।
ਧੰਨਵਾਦ ਦੋਸਤੋ, ਪੇਜ ਫੋਲੋ, ਲਾਈਕ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।
ਸ਼ੁਕਰੀਆ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਆਪਾਂ ਖੜੇ ਆਂ ਬਾਈ ਪਿੰਡ ਭਲਵਾਨ ਤੇ ਜ਼ਿਲ੍ਹਾ ਸੰਗਰੂਰ ਪੈ ਜਾਂਦਾ। ਧੂਰੀ ਵੀ ਇਹਨਾਂ ਨੂੰ ਸ਼ਹਿਰ ਨੇੜੇ ਰਹਿ ਗਿਆ। ਤੇ ਬਾਈ ਜੱਗਾ ਆਪਣੀ ਫੀਡ ਪਾ ਰਿਹਾ ਸੀ ਹਰੇੜੀ ਤੋਂ, ਸੰਗਰੂਰ ਦੇ ਬਿਲਕੁਲ ਨੇੜੇ ਆ। ਇਹ ਰਿਜ਼ਲਟ ਹੁੰਦੇ ਆ ਵੀਰੇ ਫੀਡ ਦੇ, ਹਨਾ। ਤੇ ਅੱਜ ਬਾਈ ਦੇ ਆਪਾਂ ਰਿਸ਼ਤੇਦਾਰੀ ਚ ਆਏ ਹੋਏ ਸੀ। ਸੋ ਆਹ ਖੜਾ ਬਾਈ ਜੱਗਾ। ਤੇ ਵੀਰੇ, ਕੀ ਨਾਮ ਆ ਆਪਣਾ?
ਗਗਨਦੀਪ ਸਿੰਘ ਜੀ।
ਪਿੰਡ ਕਿਹੜਾ ਬਾਈ ਆਪਣਾ?
ਭਲਵਾਨ ਜੀ।
ਭਲਵਾਨ, ਜ਼ਿਲ੍ਹਾ ਸੰਗਰੂਰ, ਹਨਾ?
ਹਾਂਜੀ, ਹਾਂ।
ਸੋ ਅੱਜ ਆਪਾਂ ਬਾਈਆਂ ਕੋਲ ਪਹਿਲੀ ਵਾਰ ਆਏ ਸੀ। ਬਾਕੀ ਜੱਗੇ ਨੇ ਬਾਈ ਰਿਜ਼ਲਟ ਲੈਤਾ ਵਿਆ ਬਾਈ ਜਗਤਾਰ ਉੱਭਾਲ ਤੋਂ, ਤੇ ਅੱਜ ਬਾਈ ਕੋਲੇ ਆਏ ਸੀ। ਬਾਈ ਨਾਲ ਸਾਰੀਆਂ ਗੱਲਾਂ ਬਾਤਾਂ ਕੀਤੀਆਂ ਆਪਾਂ ਫੀਡ ਬਾਰੇ, ਤੇ ਬਾਈ ਨੇ ਅੱਜ ਆਪਣਾ ਆਰਡਰ ਲਿਖਾਇਆ। ਸੋ ਇਹ ਰਿਜ਼ਲਟ ਹੁੰਦਾ ਵੀਰੇ ਫੀਡ ਦਾ, ਹਨਾ, ਆਪ ਪਾਉਣਾ ਤੇ ਗਾਹਾਂ ਰਿਜ਼ਲਟ ਲੈ ਕੇ ਗਾਹਾਂ ਰਿਸ਼ਤੇਦਾਰਾਂ ਨੂੰ ਫੀਡ ਨਾਲ ਜੋੜਨਾ, ਹਨਾ। ਸੋ ਇਹ ਕੁਆਲਿਟੀ ਹੈ ਵੀਰੇ ਆਪਣੀ ਫੀਡ ਦੀ। ਅਸੀਂ ਆਮ ਫੀਡਾਂ ਵਾਲਿਆਂ ਵਾਂਗੂ ਬਾਈ ਘਰਾਂ 'ਚ ਗੇੜੇ ਨਹੀਂ ਮਾਰਦੇ, ਦੁਕਾਨਾਂ ਤੇ ਗੇੜੇ ਨਹੀਂ ਮਾਰਦੇ ਵੀ ਯਾਰ ਸਾਡੀ ਪਾਓ। ਜੇ ਕੁਆਲਿਟੀ ਹੋਊ ਤਾਂ ਆਪੇ ਵਿਕੂ। ਤੇ ਆਹ ਵੱਛੀਆਂ ਆ ਗਈਆਂ ਬਾਈ ਦੀਆਂ ਇੱਧਰ, ਘਰੀ ਰੱਖੀਆਂ ਵੀਆਂ ਗਾਵਾਂ, ਬਹੁਤ ਸੋਹਣਾ ਜਾਣੀ ਬਾਈ ਨੇ ਸੈਟਿੰਗ ਕਰੀ ਹੋਈ ਹੈ। ਸੋ ਬਾਕੀ ਧੰਨਵਾਦ ਸਾਰੇ ਭਰਾਵਾਂ ਦਾ ਬਾਈ। ਜੇ ਤੁਹਾਨੂੰ ਫੀਡ ਦੀ ਲੋੜ ਹੁੰਦੀ ਹੈ, ਫੋਨ ਲਾ ਲਿਓ 90561 25006, ਤੇ ਆਲ ਪੰਜਾਬ 'ਚ ਫੀਡ ਜਾਂਦੀ ਹੈ। ਸੋ ਧੰਨਵਾਦ ਸਾਰੇ ਭਰਾਵਾਂ ਦਾ ਜੀ।